Sohan Biru Travel Vlog ਤੇ ਅੱਜ ਫੇਰ ਇੱਕ ਵਾਰ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਲੁਬਾਣੇ ਪਿੰਡ ਦਾ ਮੇਲਾ, ਜਿਹੜਾ ਇੱਥੇ ਆਲੇ ਦੁਆਲੇ ਦੇ ਕਈ ਪਿੰਡਾਂ ਦਾ ਮੇਲਾ ਇਹ, ਤੇ ਕਾਫੀ ਇਕੱਠ ਹੁੰਦਾ। ਤੇ ਤੁਸੀਂ ਜਿਵੇਂ ਮੈਨੂੰ ਪਿਆਰ ਦੇ ਰਹੇ ਹੋ ਤੇ ਮੇਰੇ ਚੈਨਲ ਨਾਲ ਜੁੜੇ ਹੋ, ਆਪਾਂ 10,000 ਤੋਂ ਵੱਧ ਵੱਡੀ ਫੈਮਿਲੀ ਹੋ ਗਈ, 10,500 ਬੰਦਾ ਜਿਹੜਾ ਆਪਣਾ ਸਬਸਕ੍ਰਾਈਬਰ ਪੂਰਾ ਹੋ ਗਿਆ ਸੀ ਪਿੱਛੇ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਵੀ ਆਪਣੇ ਬੱਚੇ ਬਾਹਰਲੇ ਦੇਸ਼ਾਂ 'ਚ ਵੀ ਰਹਿ ਰਹੇ ਨੇ, ਤਾਂ ਉਹਨਾਂ ਦੇ ਨਾਲ ਵੀ ਇਹ ਵੀਡੀਓ ਸ਼ੇਅਰ ਕਰਿਓ, ਤਾਂ ਕਿ ਉਹ ਵੀ ਆਪਣੇ ਪਿੰਡ ਦਾ ਮੇਲਾ ਦੇਖ ਸਕਣ। ਬਾਕੀ ਇਹਨਾਂ ਵੀਡੀਓਜ਼ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਵੀ ਤੁਸੀਂ ਹੋਰ ਕੀ ਦੇਖਣਾ ਚਾਹੁੰਦੇ ਹੋ। ਤੇ ਆਓ ਹੁਣ ਆਪਾਂ ਤੁਹਾਨੂੰ ਸਾਰਾ ਲੁਬਾਣੇ ਦਾ ਮੇਲਾ ਦਿਖਾਉਂਦੇ ਆ ਤੁਰ ਫਿਰ ਕੇ ਸਾਹਮਣੇ, ਵੀ ਕਿੱਥੋਂ ਕਿੱਥੋਂ ਸੰਗਤ ਜਿਹੜੀ ਆ ਰਹੀ ਹੈ ਤੇ ਮੱਥਾ ਟੇਕ ਰਹੀ ਹੈ। ਦੇਖੋ, ਬਹੁਤ ਦੂਰੋਂ ਦੂਰੋਂ ਸੰਗਤ ਆ ਰਹੀ ਹੈ ਮੱਥਾ ਟੇਕਣ, ਤੇ ਬਹੁਤ ਜ਼ਿਆਦਾ ਭੀੜ ਹੈ ਇੱਥੇ ਮੱਥਾ ਟੇਕਣ ਵਾਲਿਆਂ ਦੀ, ਲਾਈਨਾਂ ਲੱਗੀਆਂ ਪਈਆਂ ਨੇ। ਤੇ ਪਿੱਛੇ ਦੇਖੋ ਤੁਸੀਂ, ਬਾਜ਼ਾਰ ਨੇ ਕਿੱਡੇ ਕਿੱਡੇ। ਤੇ ਗੁੱਗਾ ਜ਼ਾਹਰ ਪੀਰ ਦੀ ਸਮਾਧ ਤੇ ਜਾਣ ਤੋਂ ਪਹਿਲਾਂ, ਜਿਵੇਂ ਕਹਿ ਦਿਓ ਵੀ ਮਾੜੀ, ਗੁੱਗਾ ਜ਼ਾਹਰ ਪੀਰ ਦੀ ਮਾੜੀ, ਮਾੜੀ ਤੋਂ ਪਹਿਲਾਂ ਇੱਕ ਆਹ ਜਿਹੜੀ ਜਗ੍ਹਾ, ਇੱਥੇ ਵੀ ਮੱਥਾ ਟਿਕਦਾ। ਆਓ ਹੁਣ ਤੁਹਾਨੂੰ ਦਿਖਾਉਂਦੇ ਆ ਅੰਦਰ ਵੀ ਕਿਸ ਤਰ੍ਹਾਂ ਮੱਥਾ ਟਿਕਦਾ। ਆਹ ਦੇਖੋ ਜੀ, ਪ੍ਰਬੰਧਕ ਕਮੇਟੀ। ਢੋਲ ਵੱਜ ਰਹੇ ਨੇ। ਲਓ ਜੀ, ਅੰਦਰੋਂ ਦੇਖੋ ਤੁਸੀਂ ਗੁੱਗਾ ਜ਼ਾਹਰ ਪੀਰ ਦੀ ਜਿਹੜੀ ਮਾੜੀ ਹੈ, ਉਹਦੇ ਤੇ ਕਿਸ ਤਰ੍ਹਾਂ ਮੱਥਾ ਟਿਕਦਾ। ਭਗਤ ਜੀ ਜਿਹੜਾ ਮੱਥਾ ਟਿਕਿਆ ਰਹੇ ਨੇ। ਦੇਖੋ, ਇਹ ਮਾੜੀ ਹੈ, ਚਾਦਰਾਂ ਵੀ ਚੜ੍ਹ ਰਹੀਆਂ ਨੇ।
ਇਹ ਗੁੱਗਾ ਜ਼ਾਹਰ ਪੀਰ ਦੇ ਅਲੱਗ-ਅਲੱਗ ਰੂਪ ਨੇ, ਉਹਨਾਂ ਦੀ ਜ਼ਿੰਦਗੀ ਨਾਲ ਸੰਬੰਧਿਤ। ਇਹ ਤੁਹਾਨੂੰ ਮਾੜੀ ਦੇ ਅੰਦਰੋਂ ਦਿਖਾਇਆ ਵੀ ਕਿਸ ਤਰ੍ਹਾਂ ਮੱਥਾ ਟੇਕਦਾ, ਕਿਸ ਤਰ੍ਹਾਂ ਭਗਤ ਜੀ ਮੱਥਾ ਟਿਕਿਆ ਰਹੇ ਨੇ ਇੱਥੇ।
50 ਲੱਖ ਦਾ ਮੁੰਡੇ ਹੋਰ ਬਾਬਾ ਕਾਮਯਾਬੀ ਰੱਖੀ ਦੇ।
ਇਹ ਦੇਖੋ, ਸਾਡੇ ਲਾਣੇਦਾਰ ਹੋਣੀ ਵੀ ਆਏ ਨੇ।
10 ਰੁਪਈਏ ਹੋਰ ਬਾਬਾ ਧੰਨ 50 ਲੱਖ ਦਾ ਮੁੰਡੇ ਸਾਡੇ ਮਾਤਾ ਜੀ ਲਵਾਣੇ ਕਰਮੋਂ ਤੋਂ। ਜਿਉਂਦੇ ਰਹੋ ਜੀ, ਮੇਰੀ ਮਹਾਰਾਣੀ ਕਿਰਪਾ ਰੱਖੇ ਪੀਰ ਬਾਬਾ।
ਇਹ ਅਨਾਜ ਵੀ ਚੜਾਉਂਦੇ ਨੇ ਲੋਕ ਇੱਥੇ ਆ ਕੇ।
ਅਭੀ ਨੂਰ ਸਿੰਘ 10 ਲੱਖ ਦਾ ਮੁੰਡੇ।
ਇਹ ਜਿਹੜੀਆਂ ਸੰਗਤਾਂ ਨੇ ਚੌਂਕੀ ਭਰ ਰਹੀਆਂ ਨੇ ਜੀ।
ਜਿਉਂਦੇ ਰਹੋ ਜੀ, ਜਿਉਂਦੇ। 100 ਰੁਪਈਆ ਕਰਮੋਂ ਤੋਂ ਜੀ, ਜਿਉਂਦੇ ਆ ਭਾਈ।
10 ਰੁਪਈਏ ਗੁਪਤ ਦਾਨ, ਮਹਾ ਕਲਿਆਣ, ਜਿਉਂਦੇ ਰਹੋ ਭਾਈ।
ਹਾਂਜੀ, ਹੁਣ ਆਪਾਂ ਭਗਤ ਜੀ ਨਾਲ ਗੱਲ ਕਰਾਂਗੇ ਜਿਨ੍ਹਾਂ ਦਾ ਨਾਮ ਹੈ ਭੋਲਾ। ਉਹ ਆਪਾਂ ਨੂੰ ਦੱਸਣਗੇ ਵੀ ਇੱਥੇ ਕਿਹੋ ਜਿਹੇ ਪ੍ਰਬੰਧ ਚੱਲ ਰਹੇ ਨੇ, ਕੈ ਦਿਨ ਦਾ ਮੇਲਾ ਹੈ ਤੇ ਕਿੰਨੀ ਕੁ ਸੰਗਤ ਆਉਂਦੀ ਹੈ।
21, 22, 23 ਦਾ ਮੇਲਾ ਜੀ ਇਹ। ਕਈ ਨਗਰ ਆਲੇ ਦੁਆਲੇ ਦੇ ਇੱਥੇ ਇਕੱਠੇ ਹੁੰਦੇ ਨੇ, ਬਹੁਤ ਵਧੀਆ ਮੇਲਾ ਭਰਦਾ ਹੈ। ਮੇਰੇ ਵੱਲੋਂ ਤੇ ਪੂਰੇ ਯੋਗ ਪ੍ਰਬੰਧ ਕੀਤੇ ਗਏ ਨੇ, ਕੋਈ ਕਮੀ ਨਹੀਂ ਛੱਡੀ ਗਈ। ਮੈਂ ਸੱਤ ਪੀੜ੍ਹੀਆਂ ਤੋਂ ਇਸ ਦਰਬਾਰ ਦਾ ਭਗਤ ਹਾਂ, ਸੱਤਵੀਂ ਪੀੜ੍ਹੀ 'ਚ ਮੈਂ ਚੱਲ ਰਿਹਾ ਜੀ। ਬਹੁਤ ਰਾਜੇ ਮਹਾਰਾਜਿਆਂ ਵੇਲੇ ਦਾ ਦਰਬਾਰ ਆ ਇਹ।
ਲਓ ਜੀ, ਇਹ ਪਿੱਤਰਾਂ ਦੀਆਂ ਸਮਾਧਾਂ ਨੇ। ਪਿੱਤਰ ਦੇਵ ਭਾਰਦਵਾਜ ਦੱਤ, ਉਹਨਾਂ ਦੀਆਂ ਸਮਾਧਾਂ ਨੇ, ਉਹ ਗੋਤ ਦੀਆਂ, ਭਾਰਦਵਾਜ ਦੀਆਂ। ਇਹਦੇ ਬਾਰੇ ਵੀ ਦੱਸਣਗੇ ਆਪਾਂ ਨੂੰ ਭੋਲਾ ਜੀ।
ਇਹ ਮੇਰੇ ਜੀ ਦੱਤ ਗੋਤਰ ਦੇ ਪਿੱਤਰ ਨੇ, ਜਿਹੜੇ ਭਗਤ ਇੱਥੇ ਹੁਣ ਤੱਕ ਹੋ ਚੁੱਕੇ, ਉਹ ਭਗਤਾਂ ਦੀਆਂ ਸਮਾਧੀਆਂ ਨੇ ਜੀ। ਇਸ ਦੇ ਗੱਦੀ ਦੇ ਉੱਤੇ ਮੈਂ ਬੈਠਾ ਤੇ ਇਸ ਤੋਂ ਪਹਿਲਾਂ ਇੰਨੀਆਂ ਸਮਾਧੀਆਂ ਇੱਥੇ ਮੇਲੇ ਭਰਾ ਚੁੱਕੀਆਂ। ਤੇ ਮੇਰੇ ਬਜ਼ੁਰਗਵਾਰ ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਪੀਰਾਂ ਦੀ ਸੇਵਾ ਕਰਕੇ ਤਾਂ ਫਿਰ ਕਾਮਯਾਬ ਹੋਇਆ। ਸੋ ਇਹ ਮੇਰੇ ਬੜੇ ਵਡੇਰੇ ਨੇ ਜੀ, ਮੇਰੇ ਦਰਬਾਰ ਦੇ ਪੀਰਾਂ ਦੇ ਭਗਤ ਨੇ ਜੀ।
ਜਿਹੜੀ ਇਹ ਪਿੱਤਰਾਂ ਦੀ ਸਥਾਨ ਹੈ ਜੀ, ਇਹ ਭਾਰਦਵਾਜ ਗੋਤ ਲਿਖਿਆ ਹੋਇਆ ਨਾ?
ਹਾਂਜੀ ਹਾਂ।
ਭਾਰਦਵਾਜ ਦੱਤ। ਇਹੀ ਗੋਤ ਦਾ ਮੱਥਾ ਟੇਕਦਾ ਕਿ ਸਾਰੇ ਲੋਕ ਟੇਕਦੇ ਨੇ ਜੀ ਉਰੇ?
ਹਾਂ ਜੀ, ਇੱਥੇ ਹਰ ਇੱਕ ਟੇਕਦਾ ਜੀ। ਇਹ ਤਾਂ ਸਾਡਾ ਗੋਤਰ ਹੈ ਜੀ, ਭਾਰਦਵਾਜ ਦੱਤ।
ਠੀਕ ਹੈ ਜੀ।
ਬਾਕੀ ਤਾਂ ਇੱਥੇ 15 ਪਿੰਡ ਆਲੇ ਦੁਆਲੇ ਦੇ ਸਾਰੇ ਆਉਂਦੇ ਨੇ ਜੀ।
ਠੀਕ ਹੈ, ਤੇ ਇੱਥੇ ਆ ਕੇ ਮੱਥਾ ਟੇਕਦੇ ਨੇ।
ਹਾਂ ਜੀ, ਹਾਂ।
ਹਾਂਜੀ, ਉਧਰ ਦਿਖਾ ਦਿਓ ਜੀ ਤੁਸੀਂ ਸਾਰੇ ਜਿਹੜੀ ਸੰਗਤ ਮੱਥਾ ਟੇਕ ਰਹੀ ਹੈ। ਲਓ ਜੀ, ਹੁਣ ਤੁਹਾਨੂੰ ਸਾਹਮਣੇ ਸ਼ਿਵ ਜੀ, ਜਿਹੜੇ ਸ਼ਿਵ ਜੀ ਦਾ ਸਟੈਚੂ ਬਣਿਆ, ਇਹ ਦਿਖਾਉਂਦੇ ਆ। ਆਹ ਦੇਖੋ, ਸ਼ਿਵ ਜੀ ਦਾ ਸਟੈਚੂ ਬਣਿਆ, ਇੱਥੇ ਵੀ ਮੱਥਾ ਟੇਕਦਾ ਮੇਲੇ ਵਾਲੇ ਦਿਨ। ਵੈਸੇ ਵੀ ਆਉਂਦੀ ਹੈ ਸੰਗਤ ਜਿਹੜੀ ਇੱਥੇ ਸੋਮਵਾਰ ਦੇ ਵਰਤਾਂ ਵਾਲੇ ਜਾਂ ਕਿਵੇਂ ਵੀ, ਇੱਥੇ ਸ਼ਿਵ ਜੀ ਦੇ ਜਿਹੜੇ ਭਗਤ ਨੇ ਉਹ ਵੀ ਮੱਥਾ ਟੇਕਦੇ ਨੇ। ਇੱਕ ਵਾਰ ਫੇਰ ਦੇਖੋ ਜਿਹੜੀਆਂ ਢੋਲੀਆਂ ਨੇ ਰੌਣਕਾਂ ਲਾਈਆਂ ਨੇ। ਇਹ ਸਾਡੀ ਟੀਮ ਖੜੀ ਆ ਪੂਰੀ।
ਇਹ ਤੋਂ ਵੱਡੀ ਛੋਟੀ। ਲਓ, ਹੁਣ ਤੁਸੀਂ ਸਾਹਮਣੇ ਬੱਚਿਆਂ ਦੇ ਜਿਹੜੇ ਝੂਲੇ ਨੇ, ਉਹ ਦੇਖੋ। ਬੱਚੇ ਚੜ੍ਹ ਰਹੇ ਨੇ, ਨਾਲੇ ਕੂਕਾਂ ਮਾਰਦੇ ਨੇ। ਤੇ ਬਾਹਰ ਹੁਣ ਤੁਹਾਨੂੰ ਬਾਜ਼ਾਰ ਦਿਖਾਉਂਦੇ ਆ ਤੇ ਖਾਸ ਬੰਦੇ। ਇਹ ਬੱਚਿਆਂ ਵਾਲਾ ਹੀ ਜ਼ੋਨ ਹੈ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ। ਆਹ ਦੇਖੋ, ਪੇਰੈਂਟਸ ਬੱਚਿਆਂ ਨੂੰ ਉਤਸ਼ਾਹਿਤ ਕਰ ਰਹੇ ਨੇ। ਆਹ ਦੇਖੋ, ਭਗਤ ਜੀ ਉਰੇ ਵੀ ਬੈਠੇ ਨੇ। ਇਹ ਬੀਬੀਆਂ ਅੰਦਰ ਬੈਠੀਆਂ ਚੌਂਕੀ ਭਰ ਰਹੀਆਂ ਨੇ। ਇਹ ਵੀਰ ਨੇ ਚੌਲਾਂ ਦਾ ਲੰਗਰ ਚਲਾਇਆ। ਦੇਖੋ, ਬਹੁਤ ਸੋਹਣੀ ਡਿਸ਼ ਬਣਾਈ ਹੈ। ਆ ਪ੍ਰਸ਼ਾਦਾ ਵੀ ਜਿਹੜਾ ਇੱਥੇ ਮਾੜੀ ਦੇ ਉੱਪਰ ਪ੍ਰਸ਼ਾਦੇ ਦਾ ਵੀ ਲੰਗਰ ਚੱਲ ਰਿਹਾ। ਇਹ ਮਾਈਆਂ ਪ੍ਰਸ਼ਾਦੇ ਦੀ ਸੇਵਾ ਕਰ ਰਹੀਆਂ ਨੇ ਸਵੇਰ ਤੋਂ ਹੀ। ਲਓ ਜੀ, ਦੇਖੋ। ਦੇਖੋ ਬਾਜ਼ਾਰ, ਹੁਣ ਥੋੜ੍ਹੀ ਰੌਣਕ ਘਟ ਗਈ ਮੇਰੇ ਖਿਆਲ 'ਚ ਨਾ। ਆਉਣੀ ਅੱਜ। ਦੇਖੋ, ਮੇਲੇ 'ਚ ਪਹੁੰਚੀ ਹੈ ਸੰਗਤ ਸਾਰੀ। ਬਾਜ਼ਾਰਾਂ ਦੇ ਦ੍ਰਿਸ਼ ਦੇਖ ਰਹੇ ਹੋ ਤੁਸੀਂ, ਰੌਣਕਾਂ ਹੀ ਰੌਣਕਾਂ, ਮੇਲੇ ਦੀਆਂ ਰੌਣਕਾਂ। ਲੁਬਾਣੇ ਦਾ ਮੇਲਾ, ਲੁਬਾਣਾ ਜੀ ਲੁਬਾਣਾ। ਆਹ ਦੇਖੋ, ਬੀਬੀ ਨੇ ਆਪਣੀ ਦੁਕਾਨ ਲਾਈ ਹੈ, ਇਹਨੇ ਨੀਚੇ ਹੀ ਪੱਲੀ ਵਿਛਾ ਕੇ ਦੁਕਾਨ ਲਾਈ ਹੈ। ਦੇਖੋ, ਵੈਰੀ ਗੁੱਡ, ਸੇਲ 20 ਰੁਪਏ। ਆਹ ਦੇਖੋ, ਬੱਚੇ ਵੀ ਇੰਜੋਏ ਕਰਦੇ ਫਿਰਦੇ ਨੇ ਜੀ ਮੇਲਾ। ਦੇਖੋ ਜੀ ਮੇਲੇ ਦਾ ਦ੍ਰਿਸ਼। ਆਇਓ, ਤੁਹਾਨੂੰ ਅੱਗੇ ਦਿਖਾਉਂਦੇ ਆ ਰੌਣਕਾਂ। ਦੇਖੋ ਜੀ, ਰੁਮਾਲਾਂ ਹੀ ਰੁਮਾਲਾਂ। ਦੇਖੋ ਜੀ, ਬਾਜ਼ਾਰਾਂ ਦੀਆਂ ਰੌਣਕਾਂ ਦੇਖੋ ਤੁਸੀਂ ਮੇਲੇ ਦੇ ਵਿੱਚ। ਲੁਬਾਣੇ ਦਾ ਮੇਲਾ।
ਆ ਜਾ ਉਰਾਂ ਨੂੰ, ਆ ਜਾ ਉਰਾਂ ਨੂੰ, ਆ ਜਾਓ, ਆ ਜਾਓ, ਆ ਜਾਓ, ਫੋਲੋ ਕਰਨਾ ਹੀ ਆ ਮੇਰਾ। ਦੇਖੋ ਜੀ, ਬਾਜ਼ਾਰਾਂ ਦੀਆਂ ਰੌਣਕਾਂ ਦੇਖੋ ਤੁਸੀਂ। ਆ ਬਾਈ ਕਿੱਥੋਂ ਆਏ ਹੋ ਬਾਈ? ਨਾਭੇ ਤੋਂ ਹੈ ਜੀ? ਲੌਡੇ ਤੋਂ। ਦੇਖੋ ਤੁਸੀਂ, ਇਹਨੇ ਕਿੰਨੀਆਂ ਖੇਡਾਂ ਲਿਆਂਦੀਆਂ ਨੇ ਐਤਕੀ ਜਵਾਕਾਂ ਨੂੰ ਵੇਚਣ ਨੂੰ, ਸਾਰਿਆਂ ਨੂੰ ਖੁਸ਼ ਕਰ ਦੇਣਾ ਇਹਨੇ। ਦੇਖੋ ਬਾਜ਼ਾਰਾਂ ਦੀਆਂ ਰੌਣਕਾਂ, ਲੇਡੀਜ਼ ਦੇ ਸਮਾਨ ਤੇ ਬੱਚਿਆਂ ਦੇ ਖਿਡੌਣੇ, ਵਿੱਚੇ ਸੇਲਾਂ ਨੇ ਤੇ ਵਿੱਚੇ ਜਿਹੜੇ ਫਿਕਸ ਪ੍ਰਾਈਸ ਸ਼ਾਪਸ। ਦੇਖੋ ਤੁਸੀਂ। ਓਏ, ਮੇਲਾ ਲੁਬਾਣੇ ਦਾ। ਹਾਂਜੀ ਬਾਈ, ਕਿੱਥੋਂ? ਦੰਦਰਾਲੇ ਤੋਂ। ਇਹ ਤਾਂ ਗਵਾਂਢੀ ਹੋਣੇ ਬਾਈ। ਦੇਖੋ, ਆਲੇ ਦੁਆਲੇ ਦੋਨੋਂ ਸਾਈਡਾਂ ਤੇ ਦੁਕਾਨਾਂ ਲੱਗੀਆਂ ਨੇ, ਖੱਚਾ ਖੱਚ ਭਰਿਆ ਪਿਆ ਸਮਾਨ। ਦੇਖੋ ਆਹ ਹੈ ਜੀ, ਆਹ ਫਾਸਟ ਫੂਡ ਦਾ ਕਾਊਂਟਰ ਹੈ ਜੀ। ਦੇਖੋ, ਕਿਆ ਬਾਤ ਹੈ। ਗੋਲ ਗੱਪੇ ਸੂਜੀ ਵਾਲੇ, ਆਟੇ ਵਾਲੇ, ਸੂਜੀ ਵਾਲੇ ਦੋਨੋਂ ਹੀ ਨੇ ਕਹਿੰਦਾ।
ਮੈਂ ਵੀ ਪਹਿਲਾਂ ਤਾਂ ਵੀਰ ਦਾ ਧੰਨਵਾਦ ਕਰਦਾ ਜਿਹੜਾ ਸਾਡੇ ਮੇਲੇ ਵਿੱਚ ਹੈ ਨਾ ਵੀਡੀਓ ਬਣਾਉਣ ਲਈ ਆਇਆ। ਚਲੋ ਬਹੁਤ ਧੰਨਵਾਦ ਵੀਰ ਦਾ। ਮੈਂ ਵਧਾਈ ਦਿੰਦਾ ਸਾਰੇ ਨਗਰ ਵਾਸੀਆਂ ਨੂੰ, ਲੁਬਾਣੇ ਨੂੰ, ਲੁਬਾਣੇ ਪਿੰਡ ਨੂੰ, ਬੜਵਾਲ ਨੂੰ, ਕੈਦੂਪੁਰ ਨੂੰ, ਜੋ ਕਿ ਹਰ ਸਾਲ ਦੀ ਤਰ੍ਹਾਂ ਇੱਥੇ ਮੇਲਾ ਭਰਦਾ ਆਪਣਾ ਗੁੱਗਾ ਮਾੜੀ ਤੇ ਵੀ ਇਹਦੇ ਮੱਥਾ ਟੇਕਣ ਆਉਂਦੇ ਨੇ। ਸਾਰੇ ਨਗਰ ਵਾਸੀਆਂ ਦਾ ਧੰਨਵਾਦ ਜੀ।
ਮੌਸਮੀ ਦਾ ਤੇ ਜਿਹੜੇ ਖਾਰੇ ਸਾਰੇ, ਕੋਲਡ ਡਰਿੰਕ ਵਗੈਰਾ ਗਰਮੀਆਂ ਨਾਲ ਲੜਨ ਵਾਸਤੇ। ਬਹੁਤ ਸੋਹਣਾ ਬਾਜ਼ਾਰ ਦਾ ਦ੍ਰਿਸ਼ ਹੈ ਇੱਥੇ। ਬਾਕੀ ਤੁਹਾਨੂੰ ਉਹ ਬਾਈ ਦੇ ਫਾਸਟ ਫੂਡ ਵਾਲੇ ਦਿਖਾਉਣੇ ਆ, ਹੋਰ ਕੀ ਕੀ ਆਈਟਮਾਂ ਨੇ। ਹਾਂਜੀ ਬਾਈ, ਕਿਆ ਕਿਆ ਆਈਟਮਾਂ ਨੇ?
ਵੀਰ ਜੀ ਟਿੱਕੀ, ਹਾਂਜੀ ਵੀਰ ਜੀ, ਟਿੱਕੀ ਹੈ, ਭੱਲੇ ਨੇ ਜੀ, ਗੋਲ ਗੱਪੇ ਨੇ ਜੀ, ਬਰਗਰ ਨੇ ਜੀ।
ਸਾਡੇ ਕੋਲ ਟਿੱਕੀ ਹੁੰਦੀ ਹੈ ਜੀ, ਗੋਲ ਗੱਪੇ ਹੁੰਦੇ ਨੇ ਜੀ, ਦਹੀਂ ਭੱਲੇ ਹੁੰਦੇ ਨੇ ਜੀ, ਬਰਗਰ। ਬਾਈ ਜੀ, ਪ੍ਰਾਈਸ ਸਾਡੇ ਵਾਜਬ ਰੇਟ ਨੇ ਜੀ, 30 ਰੁਪਏ, 40 ਰੁਪਏ, 50 ਰੁਪਏ ਜੀ। ਦੁਕਾਨਦਾਰੀ ਤਾਂ ਵਧੀਆ, ਪਰ ਲੋਕਾਂ ਨੂੰ ਪੰਜਾਬੀਆਂ ਤੋਂ ਖਾਣਾ ਚਾਹੀਦਾ, ਭਈਆਂ ਭੁਈਆਂ ਤੋਂ ਨਹੀਂ ਖਾਣਾ ਚਾਹੀਦਾ ਜੀ।
ਜਿਵੇਂ ਬਾਈ ਨੇ ਦੁੱਖ ਦੱਸਿਆ ਵੀ ਜਿਹੜੇ ਪੰਜਾਬੀਆਂ ਨੂੰ ਪੰਜਾਬੀਆਂ ਤੋਂ ਹੀ ਖਾਣਾ ਚਾਹੀਦਾ, ਇਸ ਕਰਕੇ ਪਹਿਲਾਂ ਆਪਾਂ ਨੂੰ ਪ੍ਰੈਫਰੈਂਸ ਪੰਜਾਬੀਆਂ ਨੂੰ ਦੇਣੀ ਚਾਹੀਦੀ ਹੈ। ਇੱਧਰ ਕੁਲਫੀਆਂ, ਸੌਫਟੀਆਂ, ਜਿਹੋ ਜਿਹਾ ਜ਼ਮਾਨਾ ਆ ਗਿਆ ਹੁਣ ਫਾਸਟ ਫੂਡ ਦੀਆਂ ਦੁਕਾਨਾਂ ਆ ਗਈਆਂ ਜ਼ਿਆਦੇ ਹੈ ਬਾਈ।
ਹਾਂਜੀ, ਕੀ ਕੀ ਵੇਚ ਰਹੇ ਹੋ?
ਗੋਲ ਗੱਪੇ, ਦਹੀਂ ਭੱਲੇ ਜੀ, ਚਾਟ, ਟਿੱਕੀ।
ਕੀ ਰੇਟ ਹੈ ਇਹਨਾਂ ਦਾ?
40 ਰੁਪਏ ਜੀ।
ਹਰੇਕ ਆਈਟਮ?
ਹਾਂ ਜੀ, ਕੋਈ 30 ਰੁਪਏ, ਕੋਈ 40 ਹੈ, ਕੋਈ 50 ਜੀ।
ਹਾਂਜੀ ਬੇਟਾ, ਕਿਵੇਂ ਲੱਗ ਰਿਹਾ ਮੇਲਾ?
ਵਧੀਆ ਜੀ।
ਬਹੁਤ ਵਧੀਆ ਲੱਗ ਰਿਹਾ?
ਹਾਂਜੀ।
ਕੌਣ ਕੌਣ ਆਇਆ ਮੇਲੇ ਤੇ?
ਮੇਰੇ ਨਾਨੂ, ਮੇਰੀ ਸਿਸਟਰ ਤੇ ਇੱਧਰ ਮੇਰੇ ਮੰਮਾ।
Very good. ਜੀਪਾਂ 'ਚ ਘੁੰਮ ਰਹੇ ਨੇ ਬੱਚੇ। ਝੂਲੇ ਦੇਖੋ ਤੁਸੀਂ ਇੱਧਰ। ਇਹ ਸਾਡੀ ਟੀਮ ਜਿਹੜੀ ਖੁਰਦ ਤੋਂ ਆਈ ਹੈ। ਹਾਂਜੀ, ਆਹ ਦੇਖੋ।
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਹਾਂਜੀ, ਕੌਣ ਕੌਣ ਆਏ ਹੋ?
ਬਸ ਸਾਰੀ ਫੈਮਿਲੀ ਆਈ ਹੈ ਜੀ। ਹਾਂਜੀ, ਹੋਰ ਠੀਕ ਠਾਕ ਜੀ?
ਮੱਥਾ ਟੇਕ ਲਿਆ?
ਹਾਂਜੀ, ਵਧੀਆ, ਮੱਥਾ ਟੇਕ ਗਿਆ ਜੀ, ਐਨ ਵਧੀਆ।
ਹਾਂਜੀ ਬੇਟਾ, ਬੋਲੋ। ਕਿਵੇਂ ਲੱਗਿਆ ਪੁੱਤ ਮੇਲਾ? ਬਹੁਤ ਵਧੀਆ। ਆਹ ਦੇਖੋ ਜੀ ਬੱਚਿਆਂ ਦੀ ਆਈਟਮ, ਜਿਹੜੇ ਬੱਚੇ ਇੰਜੋਏ ਕਰਦੇ ਨੇ ਨਾ। ਆਹ ਦੇਖੋ, ਇਹ ਵੀ ਇੱਕ ਖਾਸ ਅਟਰੈਕਸ਼ਨ ਹੁੰਦੀ ਹੈ। ਆਹ ਵੀ ਦੇਖ ਨਵਾਬ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਮੇਲੇ ਦੀਆਂ ਸਾਰਿਆਂ ਨੂੰ। ਸਾਡੇ ਹਾਂ, ਬਹੁਤ ਹੀ ਬਹੁਤ ਮੁਬਾਰਕਾਂ। ਸਾਡੀਆਂ ਧੀਆਂ ਭੈਣਾਂ ਜਿਹੜੀਆਂ ਦੂਰੋਂ ਦੂਰੋਂ ਆਉਂਦੀਆਂ ਨੇ। ਸਾਡੇ ਮੇਲੇ ਦੀ ਇੱਕ ਖਾਸੀਅਤ ਹੈ ਵੀਰ ਜੀ, ਅਸੀਂ ਨਾ ਘਰਾਂ ਦੀਆਂ ਸਫਾਈਆਂ ਸ਼ੁਰੂ ਕਰ ਦਿੰਦੇ ਹਾਂ ਜਦ ਮੇਲਾ ਆਉਂਦਾ ਵੀ ਸਾਡੇ ਬੱਚੇ ਆਉਣਗੇ, ਚਾਹੇ ਕੋਈ ਵੀ ਪਿੰਡ ਆ, ਲੁਬਾਣਾ, ਧੰਗੇੜਾ, ਕੈਦੂਪੁਰ, ਜਿਹੜਾ ਮਰਜ਼ੀ ਪਿੰਡ ਆ। ਬਹੁਤ ਹੀ ਜ਼ਿਆਦਾ ਮੁਬਾਰਕਾਂ ਬਈ ਸਾਰਿਆਂ ਨੂੰ। Thank you very much. ਸਾਰੇ ਨਗਰ ਵਾਸੀਆਂ ਨੂੰ ਜਿਹੜੇ ਵੀ ਮੇਲੇ 'ਚ ਆਏ ਆ, ਸਾਰਿਆਂ ਨੂੰ ਇੱਕ ਇਹ ਬੇਨਤੀ ਅਸੀਂ ਕਰਦੇ ਹਾਂ ਵੀ ਭਾਈ ਜਿਹੜੇ ਬੱਚੇ ਆਪਣੇ ਅਮਰੀਕਾ, ਕੈਨੇਡਾ, ਜਿੱਥੇ ਵੀ ਬਾਹਰਲੀਆਂ ਕੰਟਰੀਆਂ 'ਚ ਗਏ ਹੋਏ ਨੇ, ਵੀ ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰਨ ਮੇਲੇ ਦੀਆਂ, ਪਿੰਡਾਂ ਦੀਆਂ ਰੌਣਕਾਂ ਜੋ ਉਹਨਾਂ ਨੂੰ ਪਤਾ ਲੱਗਣ ਤੇ ਉਹਨਾਂ ਦੀ ਪਿੰਡਾਂ ਵੱਲ ਥੋੜ੍ਹੀ ਨਿਗਾਹ ਰਹੇ ਵੀ ਹਾਂ ਭਾਈ ਅਸੀਂ ਪਿੰਡਾਂ 'ਚ ਗੇੜਾ ਮਾਰਨਾ, ਸਾਡੇ ਅਸਲੀ ਪਿੰਡ, ਸਾਡੇ ਸ਼ਹਿਰ, ਸਾਡੇ ਗੁਰੂ ਸਾਹਿਬ ਦੀ ਧਰਤੀ ਹੈ ਜਿਹੜੀ ਪੰਜਾਬ, ਵੀ ਉਹਨੂੰ ਨਾ ਅਸੀਂ ਭੁੱਲ ਸਕੀਏ। ਸਾਡਾ ਇਹ ਬਹੁਤ ਵੱਡਾ, ਬਹੁਤ ਹੀ ਵੱਡਾ ਸਾਡਾ ਵਿਰਸਾ ਹੈ ਜਿਹੜਾ ਕਿ ਅਸੀਂ ਸੰਭਾਲਿਆ ਹੋਇਆ ਤੇ ਪਰ ਇਹ ਦਿਨ ਪਰ ਦਿਨ ਥੋੜ੍ਹਾ ਖਤਮ ਹੁੰਦਾ ਜਾ ਰਿਹਾ ਤੇ ਇਹ ਦੁਬਾਰੇ ਲਾਗੂ ਇਸੇ ਤਰ੍ਹਾਂ ਹੀ ਹੋਊਗਾ ਜੇ ਬੱਚੇ ਵੀਡੀਓ ਦੇਖਣਗੇ ਤੇ ਬਾਹਰੋਂ ਫੋਲੋ ਕਰਨਗੇ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਬਹੁਤ ਵਧੀਆ। ਹਾਂ ਹਾਂ, ਆ ਜਾਓ। ਹਾਂਜੀ, ਆਈਸਕ੍ਰੀਮਾਂ, ਕੁਲਫੀਆਂ ਦੇਖੋ ਬੱਚੇ ਕਿਵੇਂ ਪਏ ਨੇ। ਹੁਣ ਆਪਾਂ ਤੁਹਾਨੂੰ ਇੱਥੇ ਗਰਮਾ ਗਰਮ ਤਾਜ਼ੀਆਂ ਜਲੇਬੀਆਂ ਬਣਦੀਆਂ ਦਿਖਾਉਂਦੇ ਆ। ਇਹ ਸੋਨੂ ਪਾਜੀ ਜਿਹੜੇ ਸਾਡੇ ਜਲੇਬੀਆਂ ਲਾਹ ਰਹੇ ਨੇ ਨਾ ਇੱਥੇ, ਇਹ ਪਤੰਦਰ ਦੁਕਾਨ ਤੇ ਤਾਂ ਸਾਨੂੰ ਮਠਾਈਆਂ ਵੇਚਦੇ ਹੀ ਨੇ, ਮੇਲੇ 'ਚ ਵੀ ਕਹਿੰਦੇ ਸਾਡੀਆਂ ਹੀ ਖਾਓ।
ਸਾਡੇ ਕੋਲੇ ਪਨੀਰ ਪਕੌੜਾ ਜੀ, ਗੋਭੀ ਪਨੀਰ ਪਕੌੜਾ ਜੀ, ਗੋਭੀ ਪਕੌੜਾ ਜੀ, ਮਿਕਸ ਪਕੌੜਾ, ਸ਼ਿਮਲਾ ਮਿਰਚ ਪਕੌੜਾ ਜੀ ਤੇ ਬਰਫੀ ਤੇ ਸੂਜੀ ਦੀ ਲੱਗਦੀ ਹੈ ਜੀ, ਤੇ ਜਲੇਬੀ ਹੈ ਜੀ, ਟਿੱਕੀ ਹੈ, ਦਹੀਂ ਭੱਲੇ, ਗੋਲ ਗੱਪੇ ਨੇ ਜੀ। ਮੇਲਾ ਬਹੁਤ ਸੋਹਣਾ ਜੀ।
ਬਹੁਤ ਵਧੀਆ ਜੀ।
ਵਧੀਆ ਗਾਹਕ ਪੈ ਰਿਹਾ?
ਬਹੁਤ ਟੌਪ ਦਾ ਜੀ, ਫਸਟ ਕਲਾਸ।
ਤੇ ਵਧਾਈਆਂ ਦੇ ਦਿਓ ਸਾਰਿਆਂ ਨੂੰ।
ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਇਸ ਲਵਾਣੇ ਦੇ ਮੇਲੇ ਤੇ ਸਾਰਿਆਂ ਨੂੰ ਇਕੱਠੇ ਹੋਣ ਤੇ ਬਹੁਤ ਬਹੁਤ ਸ਼ੁਭਕਾਮਨਾ। ਬਹੁਤ ਦਿਲੋਂ ਤਹਿ ਧੰਨਵਾਦ ਸਾਰੇ ਸੰਗਤ ਦਾ ਉਰੇ ਪਹੁੰਚਣ ਦੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। Thank you sir.
ਇੱਕ ਵਾਰ ਤੁਹਾਨੂੰ ਨਾ ਵਿੱਕੀ ਵਾਲੀਆਂ ਗਰਮਾ ਗਰਮ ਜਲੇਬੀਆਂ ਬਣਦੀਆਂ ਦਿਖਾਉਂਦੇ ਆ। ਆਹ ਦੇਖੋ, ਵਿੱਕੀ ਬਣਾ ਰਿਹਾ ਇੱਥੇ ਗਰਮਾ ਗਰਮ ਜਲੇਬੀਆਂ। ਬਾਈ, ਕੀ ਹਾਲ ਆ ਤੇਰਾ? ਨਾਂ ਕੀ ਹੈ ਤੇਰਾ? ਜੱਗਾ ਸਿੰਘ। ਦੇਖੋ, ਵਿੱਕੀ ਦਾ ਹਲਵਾਈ ਹੈ ਇਹ ਜੱਗਾ ਸਿੰਘ। ਜੱਗਾ ਤਾਂ ਉਹੀ ਨਹੀਂ ਮਾਣ ਆਉਂਦਾ, ਇਹ ਫੇਰ ਪਤੰਦਰ ਤਵੀ ਤੇ ਬੈਠਾ। ਲਾਲ ਲਾਲ ਜਲੇਬੀਆਂ ਗਰਮਾ ਗਰਮ। ਲਾਈਨਮੈਨ ਸਾਹਿਬ, ਇਹ ਵੀ ਇੱਥੇ ਪੂਰੀ ਮੇਲੇ ਦੇ ਵਿੱਚ ਆਪਦੀ ਡਿਊਟੀ ਨਿਭਾ ਰਹੇ ਨੇ। ਗੋਲਾ ਹਲਵਾਈ ਕਹਿੰਦੇ ਨੇ, ਗੋਲਾ ਗੋਲਾ ਹੈ। ਹੁਣ ਸਾਨੂੰ ਦੱਸਣਗੇ, ਦੱਸਿਓ ਕੀ ਕੁਛ ਹੈ ਤੁਹਾਡੇ ਕੋਲ?
ਹੈਲੋ ਜੀ, ਸਾਡੇ ਕੋਲ ਬਰਫੀ ਹੈ, ਘਿਓਰ ਹੈ, ਪਕੌੜੇ ਨੇ, ਗੋਭੀ ਵਾਲੇ, ਪਾਲਕ ਵਾਲੇ, ਬ੍ਰੈਡਾਂ ਵਾਲੇ। ਹੋਰ ਦੱਸੋ ਜੀ, ਲੱਡੂ ਵੀ ਨੇ। ਹਾਂ ਜੀ, ਸਾਰੇ ਜਿਹੜੇ ਮੇਲੇ 'ਚ ਆਏ ਨੇ ਮੇਰੇ ਵੀਰ, ਸਾਰਿਆਂ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਜੀ। ਬਹੁਤ ਵਧੀਆ ਮੇਲਾ ਭਰ ਰਿਹਾ ਜੀ।
ਦੇਖੋ ਬਾਈ, ਦੂਰੋਂ ਦੂਰੋਂ ਆਏ ਨੇ ਤੇ ਹਾਜ਼ਰੀ ਲਵਾ ਰਹੇ ਨੇ ਇੱਥੇ। ਉਹ ਆਲੂਆਂ ਦੇ ਚਿਪਸ ਕਿਵੇਂ ਬਣਾਉਂਦਾ ਬਾਈ, ਕਿਆ ਬਾਤ ਹੈ। ਕੀ ਨਾਮ ਆ ਤੇਰਾ? ਇਹ ਸਾਡੇ ਬੰਦੇ ਬਿਲਕੁਲ ਖਾਸ, ਜਿਹੜੇ ਸਾਨੂੰ ਰੈਮਲ ਮਾਜਰੀ ਮੇਲੇ ਤੇ ਵੀ ਮਿਲੇ। ਆ ਜਾਓ ਜੀ, ਹੁਣ ਤੁਹਾਨੂੰ ਬਾਹਰ ਜਿਹੜਾ ਰੋਡ ਤੇ ਸ਼ਾਪਸ ਲੱਗੀਆਂ ਨੇ ਉਹ ਦਿਖਾਉਂਦੇ ਆ। ਹੱਲੋ ਤਾਲੀ ਵਾਲੇ ਆ ਗਏ ਇੱਥੇ, ਹੱਲੋ ਤਾਲੀ ਤੋਂ ਪਹੁੰਚੇ ਨੇ ਲੈ ਕੇ ਸੋਡੇ। ਕਿਸਾਨ ਸੋਡਾ ਬਾਰ ਕਿੰਨੇ ਕਿੰਨੇ ਰੁਪਏ ਦਾ? 10 ਰੁਪਏ, 20 ਰੁਪਏ, ਕੋਈ ਵੀ ਟੇਸਟ ਜਿਹੜਾ ਤੁਸੀਂ ਚਾਹੁੰਦੇ ਹੋ। ਆ ਜਾਓ, ਜਿਹੜਾ ਇਹ ਜਿਹੜਾ ਰਸਤਾ ਜਾਂਦਾ ਹੁਣ ਇਹ ਰੋਡ ਵੱਲ ਨੂੰ ਜਾਂਦਾ, ਵੱਡੇ ਰੋਡ ਵੱਲ ਨੂੰ। ਇੱਧਰ ਜਿਹੜੀਆਂ ਦੁਕਾਨਾਂ ਲੱਗੀਆਂ ਨੇ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਮੈਂ ਉਹਦੇ ਨਾਲ ਡਿਸਕਸ ਕਰ। ਆਹ ਦੇਖੋ ਸਾਡੇ ਵੀਰ, ਇਹਨਾਂ ਨੇ ਵੀ ਇੱਥੇ ਬਰਗਰ ਬਣਾਏ ਨੇ। ਦੇਖੋ ਜੀ ਤੁਸੀਂ ਲੁਬਾਣੇ ਦੇ ਮੇਲੇ ਦੇ ਨਜ਼ਾਰੇ, ਬਹੁਤ ਸੰਗਤ ਜੁੜੀ ਹੈ ਦੁਕਾਨ ਤੇ।
ਭੀੜ ਬਸ ਠੀਕ ਠੀਕ ਜੀ ਆ ਵੀਰ ਜੀ, ਗਰਮੀ ਕਾਰਨ ਗਾਹਕ ਨਹੀਂ ਪਹੁੰਚ ਰਹੇ ਹੈਗੇ।
ਅੱਛਾ, ਗਰਮੀ ਕਰਕੇ ਥੋੜਾ ਜਿਹਾ ਗਾਹਕ ਘੱਟ ਹੈ। ਇਹਨਾਂ ਦੀਆਂ ਆਈਟਮਾਂ ਨੇ ਜਿਹੜੀਆਂ ਇਹ ਗਰਮ ਨੇ, ਜਿਵੇਂ ਕਹਿ ਲਓ ਬਰਗਰ, ਕੁਲਚੇ। ਤੇ ਕੋਈ ਨਹੀਂ, ਜਦੋਂ ਥੋੜਾ ਜਿਹੀ ਨਰਮਾਈ ਹੋ ਜੂਗੀ।
ਹਾਂਜੀ, ਫੇਰ ਤਾਂ ਵਾਧੂ ਵਾਧੂ ਜੀ ਵਾਧੂ।
ਬਸ ਠੀਕ ਹੈ ਜੀ। ਬਹੁਤ ਅੱਛਾ, ਡੇਲੀ ਨੀਡਸ ਨੇ। ਠੀਕ ਹੈ, ਨਾਭੇ ਤੋਂ ਆਏ ਹੋ? ਭਾਦਸੋਂ ਤੋਂ ਆਏ ਨੇ ਵੀਰੇ। ਲਓ ਜੀ, ਇੱਧਰ ਤੁਹਾਨੂੰ ਦਿਖਾਉਂਦੇ ਆ ਵੀ ਕਿੱਥੇ ਕਿੱਥੇ ਤੱਕ ਦੁਕਾਨਾਂ ਨੇ। ਦੇਖੋ, ਆ ਟਾਮੀਆਂ ਟੱਲੀਆਂ ਦੁਕਾਨਾਂ ਨੇ। ਆ ਦੁਕਾਨ ਆ ਦੇਖੋ ਜੀ, ਸਾਡੇ ਦੋਸਤ ਮਿਲੇ ਨੇ ਪੁਰਾਣੇ, ਨਿਰਭੈ ਸਿੰਘ ਧੰਗੇੜਾ ਤੇ ਵੀਰ ਆਪਣੇ ਲੁਬਾਣੇ ਤੋਂ। ਬਾਕੀ ਦੇਖੋ ਤੁਸੀਂ ਮੇਲੇ ਦੀਆਂ ਰੌਣਕਾਂ। ਲੁਬਾਣੇ ਦਾ ਮੇਲਾ ਇਹ ਨਾਭੇ ਤੋਂ ਲਗਭਗ 10 ਕਿਲੋਮੀਟਰ ਦੂਰ।
ਤੇ ਭਾਦਸੋਂ ਤੋਂ ਵੀ 7-8 ਕਿਲੋਮੀਟਰ ਦੂਰੀ ਤੇ ਹੈ ਇਹ ਲੁਬਾਣਾ। ਤਿੰਨ ਚਾਰ ਪਿੰਡਾਂ ਦਾ ਮੇਲਾ ਹੈ। ਲਓ ਜੀ, ਗਰਮਾ ਗਰਮ ਪਕੌੜੇ, ਗਰਮਾ ਗਰਮ ਪਕੌੜੇ ਮੇਲੇ ਤੇ, ਲੁਬਾਣੇ ਦੇ ਮੇਲੇ ਤੇ। ਦੇਖੋ ਇੱਧਰ ਵੀ ਪਕੌੜਿਆਂ ਦਾ, ਕਿਹੜੀ ਕਿਹੜੀ ਵੈਰਾਈਟੀ ਹੈ?
ਗੋਭੀ ਆ, ਪਾਲਕ ਆ ਜੀ, ਬ੍ਰੈਡ ਨੇ, ਪਨੀਰ ਆ ਜੀ।
ਇੱਕ ਬ੍ਰੈਡ ਨੇ ਤੇ ਦੂਜੀ ਗੋਭੀ ਪਈ ਆ ਆਪਣੇ ਲਵੇ, ਸ਼ਿਮਲਾ ਮਿਰਚ ਆ ਜੀ ਤੇ ਪਨੀਰ ਪਕੌੜਾ ਵੀਰੇ, ਸੂਜੀ ਦੀ ਬਰਫੀ ਆ ਤੇ ਜਲੇਬੀ ਆ ਗਰਮਾ ਗਰਮ।
ਕਿਆ ਬਾਤ ਹੈ, ਠੰਡੀ ਠੰਡੀ ਕੁਲਫੀ ਕਹਿੰਦਾ ਗਰਮੀ ਦੇ ਵਿੱਚ ਖਾਓ ਜ਼ਰੂਰ। ਆਹ ਦੇਖੋ ਸੀਰਨੀ ਲਈ ਬੈਠਾ ਵੀਰਾ। ਕੀ ਨਾਮ ਆ ਤੁਹਾਡਾ?
ਲਖਵੀਰ ਸਿੰਘ ਹੈ ਜੀ।
ਲਖਵੀਰ ਸਿੰਘ ਲੈ ਕੇ ਆਇਆ ਸੀਰਨੀ। ਦੇਖੋ ਸੀਰਨੀ ਲੈ ਕੇ ਫਿਰ ਸੰਗਤ ਮੱਥਾ ਟੇਕਦੀ ਆ। ਤੇ ਆ PB 34। ਬਸ ਠੀਕ ਹੈ, ਇਹਦੇ ਕੋਲ ਪੱਖਾ ਹੈਗਾ ਫਿਰ। ਆਜੋ। ਆਹ ਦੇਖੋ PB 34 ਵਾਲੇ, ਇਹ ਵੀ ਪੂਰੀ ਸੇਵਾ ਕਰ ਰਹੇ ਨੇ ਮੇਲੇ ਦੇ ਵਿੱਚ। ਮੇਲਾ ਲੁਬਾਣੇ ਦਾ ਜੀ। ਟਿੱਕੀਆਂ, ਗੋਲ ਗੱਪੇ, ਬਰਗਰ, ਕੁਲਚੇ। ਆਹ ਦੇਖੋ ਪੇਦਨੀ ਵਾਲੇ।
ਵੀਰ ਜੀ, ਇਹ ਮੇਲਾ ਬਹੁਤ ਮਸ਼ਹੂਰ ਹੁੰਦਾ ਸੀਗਾ ਜੀ ਪਹਿਲਾਂ। ਹੁਣ ਥੋੜ੍ਹੀ ਜਿਹੀ ਜਗ੍ਹਾ ਘੱਟ ਹੋਣ ਕਰਕੇ ਲੋਕ ਆਈ ਜਾਂਦੇ ਨੇ, ਜਾਈ ਜਾਂਦੇ ਨੇ। ਅੱਗੇ ਤਾਂ ਬਹੁਤ ਆ ਜਗ੍ਹਾ ਸਾਰੀ ਖਾਲੀ ਪਈ ਹੁੰਦੀ ਸੀ, ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ। ਤੇ ਬਹੁਤ ਇਕੱਠ ਹੁੰਦਾ, ਕਈ ਪਿੰਡਾਂ ਇਕੱਠ ਹੁੰਦਾ ਜੀ। ਹੁਣ ਲੋਕ ਆਈ ਜਾਂਦੇ, ਜਗ੍ਹਾ ਘੱਟ ਹੈ ਜੀ। ਹਾਂ, ਸਾਧਨ ਬਹੁਤ ਨੇ ਜੀ, ਤੇ ਗਰਮੀ ਕਰਕੇ ਵੀ ਲੋਕ, ਤੁਹਾਨੂੰ ਪਤਾ ਹੈ ਏਸੀ ਦਾ ਜ਼ਮਾਨਾ ਜੀ, ਇਹਦੇ ਕਰਕੇ ਆਈ ਜਾਂਦੇ ਨੇ, ਜਾਈ ਜਾਂਦੇ ਨੇ ਜੀ। ਹਾਂ ਵੀਰ ਜੀ, thank you.
ਦੇਖੋ ਵੀਰ ਨੇ ਦੱਸਿਆ, ਕਹਿੰਦਾ ਏਸੀ ਦੀ ਗੱਡੀ ਦੇ ਵਿੱਚੋਂ ਹੀ ਉਤਰ ਕੇ ਏਸੀ 'ਚ ਬੈਠਣਾ ਪਸੰਦ ਕਰਦੇ ਨੇ। ਏਸੀ 'ਚ ਬੈਠਣਾ ਹੀ ਪਸੰਦ ਕਰਦੇ ਨੇ ਵੀ ਇੱਥੇ ਥੋੜ੍ਹੀ ਜਿਹੀ ਹਾਜ਼ਰੀ ਲਵਾ ਕੇ ਜਦੀ ਵਾਪਸ। ਤਾਂ ਹੀ ਕਰਕੇ ਮੇਲੇ ਦੇ ਵਿੱਚ ਬਹੁਤ ਜ਼ਿਆਦਾ, ਮਤਲਬ ਇੰਨਾ ਜ਼ਿਆਦਾ ਭੀੜ ਨਹੀਂ ਲੱਗੀ ਆਪਾਂ ਨੂੰ। ਲੋਕ ਆਉਂਦੇ ਨੇ ਤੇ ਮੱਥਾ ਟੇਕ ਕੇ ਵਾਪਸ ਚਲੇ ਜਾਂਦੇ ਨੇ ਮਿੱਟੀ ਕੱਢ ਕੇ। ਤਰਸੇਮ ਚੰਦ ਦੀਆਂ ਜਲੇਬੀਆਂ ਦੇਖੋ ਤੁਸੀਂ, ਕਿੰਨੀਆਂ ਸੋਹਣੀਆਂ ਸੋਹਣੀਆਂ ਜਲੇਬੀਆਂ, ਲਾਲ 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 ਲਾਲ। ਆਹ ਦੇਖੋ ਬੱਚੇ ਇੱਥੇ ਕੁੱਦ ਨਾਚ ਕਰਦੇ ਨੇ। ਮੈਂ ਵੀ ਕਰਦਾ। ਓ ਵੈਰੀ ਗੁੱਡ। ਲੈ ਇੱਧਰ ਝਾਕ ਫਿਰ। ਇਹ ਜਿਹੜਾ ਰਸਤਾ ਜਾਂਦਾ, ਇਹ ਲੁਬਾਣਾ ਪਿੰਡ ਵੱਲ ਨੂੰ ਜਾਂਦਾ। ਹੁਣ ਇਧਰੋਂ ਵੀ ਹੋਰ ਪਿੰਡਾਂ ਚੋਂ ਵੀ ਤੇ ਲੁਬਾਣੇ ਪਿੰਡ ਦੇ ਵੀ ਲੋਕ ਜਿਹੜੇ ਇੱਥੇ ਮੱਥਾ ਟੇਕਣ ਆਉਂਦੇ ਨੇ। ਆਹ ਦੇਖੋ ਬਾਬਾ ਜੀ ਹਰੇਕ ਕਿਤੇ ਰੌਣਕ ਲਾਉਂਦੇ ਨੇ, ਇਹ ਵੀ ਜਿਹੜੇ ਘੋਟਾ ਲਾਉਂਦੇ ਨੇ। ਘੋਟਾ ਬਾਬਾ ਜੀ, ਬੱਲਾ ਬੱਲਾ ਬੱਲਾ।
ਇਹ ਦੇਖੋ ਤੁਸੀਂ ਸ਼ਾਪਸ, ਇਹ ਲਵਾਣੇ ਪਿੰਡ ਵਾਲਾ ਰਸਤਾ। ਇੱਕ ਮਿੰਟ ਪੁੱਤ। ਆ ਦੇਖੋ, ਇੱਥੇ ਗੁਰਦੁਆਰਾ ਸਾਹਿਬ ਨਾਲ ਹੈ ਜਿਹੜੀ ਬਿਲਡਿੰਗ, ਉਹ ਦੇਖ ਰਹੇ ਹੋ ਤੁਸੀਂ। ਹੁਣ ਇੱਧਰ ਦੇਖੋ ਤੁਸੀਂ ਲਵਾਣਾ ਸਾਈਡ ਵੱਲ ਨੂੰ ਦੇਖੋ, ਸ਼ਰਾਂ ਡੇਅਰੀ ਫਾਰਮ ਸਹੌਲੀ, ਇਹਨਾਂ ਨੇ ਬਹੁਤ ਪਿਓਰ ਜਿਹੜੀਆਂ ਆਈਟਮਾਂ ਨੇ ਉਹ ਲੈ ਕੇ ਆਂਦੀਆਂ ਨੇ ਇੱਥੇ। ਦੇਖੋ, ਸੈਲਫ ਮੈਨੂਫੈਕਚਰਡ ਨੇ। ਦੇਖੋ, ਇਹ ਸਹੌਲੀ ਪਿੰਡ ਨਾਲ ਲੱਗਦਾ ਹੀ ਹੈ, ਉੱਥੋਂ ਹੀ ਵੀਰ ਬਣਾ ਕੇ ਲੈ ਕੇ ਆਇਆ ਤੇ ਮਤਲਬ ਆਪਦੇ ਘਰੇਲੂ ਦੁੱਧ ਦੀਆਂ ਆਪ ਤਿਆਰ ਕੀਤੀਆਂ ਹੋਈਆਂ ਆਈਟਮਾਂ ਨੇ ਇਹ, ਬਹੁਤ ਹੀ ਸਵਾਦਿਸ਼ਟ ਤੇ ਬਹੁਤ ਹੀ ਸ਼ੁੱਧ। ਇਹ ਕਹਿੰਦਾ ਮੈਨੂੰ ਯਾਰ ਸ਼ਰਾਬੀ ਕਹਿੰਦੇ ਨੇ, ਮੈਨੂੰ ਕਹਿੰਦਾ ਯਾਰ ਸ਼ਰਾਬੀ ਕਹਿੰਦੇ ਨੇ ਵੀ ਮੇਰੀ ਮੂਵੀ ਵਧੀਆ ਹੋਣੀ ਚਾਹੀਦੀ ਹੈ। ਆਹ ਦੇਖੋ ਜੀ, ਕਹਿੰਦਾ ਕੁੜੀਆਂ ਮਿਹਣੇ ਮਾਰਦੀਆਂ, ਤੇਰਾ ਯਾਰ ਸ਼ਰਾਬੀ ਰਹਿੰਦਾ। ਆਹ ਦੇਖੋ, ਬਾਈ ਨੇ ਲੋਕਲ ਆਪਦਾ ਜਿਹੜਾ ਵਹੀਕਲ ਹੈ ਉਹ ਵੀ ਮਾਈਆਂ ਨੂੰ ਬਿਠਾ ਕੇ ਮੱਥਾ ਟਿਕਾ ਕੇ ਵਾਪਸ ਲੈ ਚੱਲਿਆ। ਤੇ ਵਿੱਚ ਜਿਹੜੇ ਸ਼ਰਧਾਲੂ ਨੇ ਉਹ ਗੱਡੀਆਂ 'ਚ ਵੀ ਬੈਠ ਬੈਠ ਆ ਰਹੇ ਨੇ। ਦੇਖੋ, ਆਹ ਸਾਡੇ ਡਾਕਟਰ ਸਾਹਿਬ ਵੀ ਖੜੇ ਨੇ, ਜੱਗੀ ਵੀਰਾ।
ਇਹ ਵੀ ਡਾਕਟਰ ਸਾਡੇ ਵਧੀਆ ਨੇ।
ਹਾਂਜੀ ਹਾਂਜੀ, ਲਓ ਜੀ, ਆਹ ਦੇਖੋ, ਗਰਮਾ ਗਰਮ ਗਰਮਾ ਗਰਮ ਪਕੌੜੇ, ਮਿਕਸ ਪਕੌੜੇ, ਗਰਮਾ ਗਰਮ ਪਕੌੜੇ। ਦੇਖੋ, ਐਦੂ ਗਰਮ ਕਿੱਥੇ ਹੋਣਗੇ? ਐਦੂ ਗਰਮ ਪਕੌੜੇ ਨਹੀਂ ਮਿਲਣੇ ਕਿਤੇ। ਦੇਖੋ ਬਾਈ, ਕੀ ਨਾਮ ਆ ਤੁਹਾਡਾ? ਲਓ, ਕੁਲਵੰਤ ਸਾਨੂੰ ਦੱਸੂ ਵੀ ਕੀ ਕੀ ਮਿਲਦਾ ਇਹਦੀ ਦੁਕਾਨ ਤੋਂ।
ਆਪਣੀ ਦੁਕਾਨ ਤੋਂ ਪਕੌੜੇ ਜੀ, ਜਲੇਬੀਆਂ ਜੀ ਤੇ ਬਰਫੀ ਮਿਲਦੀ ਹੈ ਜੀ। ਤੇ ਗਰਮ ਗਰਮ ਪਕੌੜੇ ਇੱਧਰ ਚੱਲ ਰਹੇ ਨੇ, ਬਰਫੀ ਚੱਲ ਰਹੀ ਹੈ ਜੀ। ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ ਮੇਲਾ ਭਰਿਆ ਜੀ, ਬਹੁਤ ਵਧੀਆ।
ਦੇਖੋ, ਇੱਥੇ ਬਰੋਟੇ ਦਾ ਬਹੁਤ ਵੱਡਾ ਜਿਹੜਾ ਵ੍ਰਿਕਸ਼ ਲੱਗਿਆ ਹੁੰਦਾ ਸੀ ਪਹਿਲਾਂ, ਉਹ ਤੋਂ ਬਿਨਾਂ ਇੱਕ ਇਹ ਬਹੁਤ ਵੱਡਾ ਹੋਰ ਹੋ ਰਿਹਾ। ਇਹ ਤੁਸੀਂ ਖਾਣ ਪੀਣ ਵਾਲਾ ਯੂਨਿਟ ਦੇਖ ਰਹੇ ਹੋ, ਇੱਥੇ ਦੁਕਾਨਾਂ ਨੇ ਜਿਹੜੀਆਂ। ਆਓ ਤੁਹਾਨੂੰ ਹੁਣ ਲੇਡੀ ਦੇ ਸਮਾਨ ਦੀਆਂ ਕੁਝ ਹੋਰ, ਬੱਚਿਆਂ ਦੇ ਸਮਾਨ ਦੀਆਂ ਕੁਝ ਹੋਰ ਦੁਕਾਨਾਂ ਦਿਖਾਉਂਦੇ ਆ। ਸਾਰਾ ਕੁਝ ਖਾਣ ਪੀਣ ਦੀਆਂ ਆਈਟਮਾਂ ਵੀ ਮਿਲਦੀਆਂ ਨੇ ਤੇ ਡੇਲੀ ਨੀਡਸ ਵੀ, ਐਨਕਾਂ ਵੀ।
ਲਓ ਜੀ, ਸਾਰੇ ਪਰਿਵਾਰ ਆ ਰਹੇ ਨੇ ਮੱਥਾ ਟੇਕਣ। ਆਹ ਦੇਖੋ, ਸਾਡੇ ਗੱਗੀ ਦੀ ਤਾਈ ਹੈ ਤੇ ਫਿਰ ਸਾਡੀ ਵੀ ਤਾਈ ਓ ਹੋਈ। ਦੇਖੋ ਜੀ, ਦੂਰੋਂ ਨੇੜਿਓਂ ਦੋਸਤ ਮੇਲਿਆਂ ਤੇ ਮਿਲਦੇ ਨੇ ਆ ਕੇ ਤੇ ਫਿਰ ਇਕੱਠੇ ਮੇਲਾ ਦੇਖਦੇ ਨੇ।
ਦਿਨ ਚ ਭੀੜ ਜੀ ਵਧੀਆ ਰਹੀ ਹੈ ਜੀ, ਬਹੁਤ ਵਧੀਆ ਰਹੀ ਹੈ ਭੀੜ ਜੀ। ਹਾਂ, ਵਿਕੀ ਜਾਂਦਾ ਵੀਰੇ।
ਐਸ ਜਗ੍ਹਾ ਤੇ ਮਿੱਟੀ ਨਿਕਲਦੀ ਹੈ ਜੀ। ਪਾਣੀ ਪੂਣੀ ਤਾਂ ਇੱਥੇ ਹੈ ਨਹੀਂ ਕੋਈ ਛੱਪੜੀ ਦੇ ਵਿੱਚ, ਪਰ ਮਿੱਟੀ ਕੱਢ ਕੇ ਇੱਥੇ ਜਿਹੜੀ ਸੰਗਤ ਹੈ ਉਹ ਆਪਣਾ ਮੱਥਾ ਟੇਕ ਜਾਂਦੀ ਹੈ। ਆਹ ਸਾਡਾ ਵਿੱਕੀ, ਇਹ ਵਿੱਕੀ ਸਾਡਾ ਲੇਟ ਹੋ ਗਿਆ। ਹਾਂਜੀ, ਓ ਵੈਰੀ ਗੁੱਡ। ਸਾਡਾ ਮੋਨੂ ਵੀ ਲੇਟ ਆਇਆ, ਦੇਖੋ, ਕਿਆ ਬਾਤ ਹੈ ਜੀ। ਇਹ ਤੀ ਲੁਬਾਣੇ ਦਾ ਮੇਲਾ ਤੁਸੀਂ ਦੇਖਿਆ। ਹੁਣ ਆਪਾਂ ਇਹ ਵੀਡੀਓ ਨੂੰ ਇੱਥੇ ਬੰਦ ਕਰਨ ਲੱਗੇ ਹਾਂ ਤੇ ਤੁਸੀਂ ਦੂਰ ਨੇੜੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਇਹ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ।